ਤੇ ਯੁੱਧ ਨਸ਼ਾ ਵਿਰੁੱਧ ਮੁਹਿੰਮ ਤਹਿਤ ਪੰਜਾਬ ਸਰਕਾਰ ਨੂੰ ਵੱਡੀਆਂ ਸਫਲਤਾਵਾਂ ਮਿਲੀਆਂ ਨੇ। ਸੋ ਦੱਸ ਦਈਏ ਕਿ 28 ਮਾਰਚ ਤੱਕ ਦੀਆਂ ਕਾਰਵਾਈਆਂ ਦੇ ਵੇਰਵੇ ਪ੍ਰੈਸ ਕਾਨਫਰੰਸ ਦੌਰਾਨ ਸਾਂਝੇ ਕੀਤੇ ਗਏ ਨੇ। 49 ਨਸ਼ਾ ਤਸਕਰਾਂ ਦੇ ਘਰ ਉੱਤੇ ਬੁਲਡੋਜ਼ਰ ਚੱਲਿਆ ਤੇ 51 ਨਸ਼ਾ ਤਸਕਰ ਵੱਖ-ਵੱਖ ਮੁੱਠਭੇੜਾਂ ਦੇ ਵਿੱਚ ਜ਼ਖਮੀ ਹੋਏ ਨੇ।
ਸੋ ਜਿਹੜਾ ਹੁਣ ਇਹ ਯੁੱਧ ਨਸ਼ਿਆਂ ਵਿਰੁੱਧ ਜੋ ਕਿ 1 ਫਰਵਰੀ 2025 ਤੋਂ ਸ਼ੁਰੂ ਕੀਤਾ ਗਿਆ ਸੀ, ਜਿਹੜਾ ਕਿ ਅੱਜ 28 ਮਾਰਚ 2025 ਦੇ ਵਿੱਚ ਅੱਜ ਆਪਾਂ ਬੈਠੇ ਆਂ, ਉਹਦੇ ਵਿੱਚ ਮੈਂ ਤੁਹਾਨੂੰ ਕੁਝ ਆਂਕੜੇ ਦੱਸਣੇ ਚਾਹੁੰਦਾ ਵੀ ਅਸੀਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਕਿੱਡੇ ਕਿੱਡੇ ਕੰਮ ਕੀਤੇ ਨੇ ਔਰ ਕੀ ਕੀ ਆਂਕੜੇ ਨੇ ਜਿਹੜੇ ਔਨ ਰਿਕਾਰਡ ਨੇ। ਸਭ ਤੋਂ ਪਹਿਲਾਂ ਜਿਹੜੇ NDPS act ਦੇ, ਨਸ਼ੇ ਵਾਲੇ ਐਕਟ ਦੇ ਜਿਹੜੇ ਕੇਸ ਨੇ, ਉਹਦੇ ਅੰਡਰ 2443 FIR lodge ਕੀਤੀਆਂ ਗਈਆਂ ਨੇ ਹੁਣ ਤੱਕ। ਜਿਹੜੇ ਬੰਦੇ ਅਰੈਸਟ ਕੀਤੇ ਗਏ ਨੇ, 4218 ਇਹਦੇ ਵਿੱਚ ਕਿਊਮੂਲੇਟਿਵ ਅਰੈਸਟ ਹੋਈਆਂ ਨੇ। ਤੇ ਇਸੇ ਦੇ ਚੱਲਦੇ ਜਿਹੜੇ ਸਮਗਲਰ, ਜਿਹੜੇ ਨਸ਼ੇ ਦਾ ਧੰਦਾ ਕਰਨ ਵਾਲੇ, ਜਦੋਂ ਪੁਲਿਸ ਨੇ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕੀਤੀ ਤਾਂ ਜਿਨ੍ਹਾਂ ਨੇ ਪੁਲਿਸ ਦਾ ਵਿਰੋਧ ਕੀਤਾ, ਅੱਗੇ ਭੱਜੇ ਜਾਂ ਉਹਨਾਂ ਨੇ ਪਲਟ ਕੇ ਪੁਲਿਸ ਦੇ ਉੱਤੇ ਵਾਰ ਕੀਤਾ, ਤਾਂ ਉਸ ਦੇ ਤਹਿਤ 51 ਬੰਦੇ ਇਸ ਕੇਸ ਦੇ ਵਿੱਚ ਪੁਲਿਸ ਦੀ ਡਿਫੈਂਸ ਦੇ ਵਿੱਚ 51 ਬੰਦੇ ਟੋਟਲ ਹੁਣ ਤੱਕ ਇੰਜਰਡ ਹੋਏ ਨੇ। ਤੇ ਜਿੱਥੇ ਤੱਕ ਗੱਲ ਕਹੀਏ ਡਿਮੋਲਿਸ਼ਿੰਗ ਦੀ, 24/2/2025 ਤੋਂ ਇਹ ਨਸ਼ੇ ਦੇ ਸੌਦਾਗਰਾਂ ਦੇ ਜਿਹੜੇ ਘਰ ਨੇ, ਇਹ ਢਹਿ ਰਹੇ ਨੇ। ਹੁਣ ਕੋਈ ਪੁੱਛੂਗਾ ਘਰ ਕਿ ਢਹਿ ਕਿਵੇਂ ਰਹੇ ਨੇ? ਜਿਹੜੇ ਇਹ ਨਸ਼ੇ ਦੇ ਸੌਦਾਗਰਾਂ ਨੇ ਜਿਹੜੇ ਆਮ ਭੋਲੇ ਭਾਲੇ ਬੱਚੇ, ਪੰਜਾਬ ਦੇ ਬੱਚਿਆਂ ਦੇ ਸਿਆਹੀ, ਜਿਹੜੀ ਖੂਨ ਦੀ ਸਿਆਹੀ ਹੈ, ਉਹਦੇ ਨਾਲ ਜਿਹੜੀਆਂ ਇਹਨਾਂ ਨੇ ਆਪਣੇ ਘਰਾਂ ਦੀਆਂ, ਮਕਾਨਾਂ ਦੀਆਂ ਰਜਿਸਟਰੀਆਂ ਲਿਖੀਆਂ ਨੇ, ਉਹ ਰਜਿਸਟਰੀਆਂ ਨਹੀਂ ਰਹਿਣ ਦੇਣੀਆਂ, ਇਹ ਸਰਕਾਰ ਦਾ ਫੈਸਲਾ ਸੀ। ਡਿਮੋਲਿਸ਼ਿੰਗ ਦੀ ਜਿਹੜੀ ਪ੍ਰਤੀਕਿਰਿਆ ਉਹ ਜਾਰੀ ਰੱਖੀ ਹੋਈ ਹੈ। ਤੋ ਜਿਹਦੇ ਚੱਲਦੇ ਹੋਏ ਹੁਣ ਤੱਕ ਟੋਟਲ 49, 49 ਘਰ ਜਿਹੜੇ ਇਹ ਡਰੱਗ ਪੈਡਲਰਸ ਦੇ ਨੇ, ਹੁਣ ਤੱਕ ਡਿਮੋਲਿਸ਼ ਹੋ ਚੁੱਕੇ ਨੇ। ਤੇ ਜਿਹੜੀ ਇਹਦੇ ਚੋਂ ਨਸ਼ੇ ਦੀ ਖੇਪ, ਜਿਹੜੀ ਨਸ਼ੇ ਦੀ ਵੱਡੀ ਖੇਪ ਇਹਨਾਂ ਦੇ ਕੋਲੋਂ ਜਿਹੜੀ ਫੜੀ ਗਈ ਹੈ, ਜਿਹੜੀ ਹੁਣ ਤੱਕ ਟੋਟਲ ਜਾਣੀ ਕਿ ਇਹਨਾਂ ਤੋਂ ਪਾਈ ਗਈ ਹੈ, ਜਿਹਦੇ ਵਿੱਚ ਹੈਰੋਇਨ 149 ਕਿਲੋ 306 ਗ੍ਰਾਮ, ਪੋਪੀ ਹਸਕ ਜਿਹਨੂੰ ਆਪਾਂ ਭੁੱਕੀ ਕਹਿ ਦਿੰਦੇ ਆ, ਇਹਦੇ ਚ 2011 ਕਿਲੋ 136 ਗ੍ਰਾਮ, ਓਪੀਅਮ ਫੀਮ 87 ਕਿਲੋ 551 ਗ੍ਰਾਮ, ਗਾਂਜਾ 34 ਕਿਲੋ 244 ਗ੍ਰਾਮ, ਚਰਸ 6 ਕਿਲੋ 389 ਗ੍ਰਾਮ, ਟੈਬਲੇਟ ਜਿਹੜੇ ਟੈਬਲੇਟਸ ਤੇ ਕੈਪਸੂਲ ਨੇ, ਗੋਲੀਆਂ, ਟੈਬਲੇਟ, ਕੈਪਸੂਲਸ 8,06,370, ਲਾਹਣ ਜਿਹੜੀ ਇਲਿਸਿਟ ਲੀਕਰ ਜਿਹੜੀ ਲਾਹਣ ਹੈ 1733 ਲੀਟਰ ਤੇ ਬੋਤਲਾਂ 'ਚ ਗੱਲ ਕਰੀਏ 498 ਬੋਤਲਾਂ, ਤੇ ਡਰੱਗ ਮਨੀ ਜਿਹੜੀ ਇਹਨਾਂ ਦੇ ਕੋਲੋਂ ਮਨੀ ਪੈਸਾ ਬਰਾਮਦ ਹੋਇਆ, ਜਿਹੜਾ ਲੋਕਾਂ ਦੇ ਧੀਆਂ ਪੁੱਤਾਂ ਨੂੰ ਉਜਾੜ ਕੇ ਇਹਨਾਂ ਨੇ ਪੈਸਾ ਕਮਾਇਆ ਸੀ, ਉਹ ਹੁਣ ਤੱਕ 5,83,33,705 ਰੁਪਏ। ਤੇ ਇੰਜੈਕਸ਼ਨ ਜਿਹੜੇ ਟੀਕੇ ਰਿਕਵਰ ਹੋਏ ਨੇ ਹੁਣ ਤੱਕ 514, ਇੰਟੌਕਸੀਕੈਂਟ ਪਾਊਡਰ 9 ਕਿਲੋ 21 ਗ੍ਰਾਮ, ਐਕਟਿਵਾ ਮੋਟਰਸਾਈਕਲ ਤੇ ਸਕੂਟਰ ਮੋਟਰਸਾਈਕਲ ਐਕਟਿਵਾ ਜਿਹੜੇ ਕਿ ਇਸ ਨਸ਼ੇ ਦੇ ਸਮਗਲਰ ਇਹ ਯੂਜ਼ ਕਰਦੇ ਸੀਗੇ, ਕਿਸੇ ਦੀ ਚੇਨੀ ਖਿੱਚਣੀਆਂ, ਕਿਸੇ ਦੀਆਂ ਬਾਲੀਆਂ ਖਿੱਚਣੀਆਂ, ਜੋ ਇਹ ਧੰਦਾ ਫੜਿਆ ਸੀ, 22 ਐਕਟਿਵਾ ਮੋਟਰਸਾਈਕਲ ਰਿਕਵਰ ਹੋਏ ਨੇ। ਮੋਬਾਈਲ ਫੋਨ ਹੁਣ ਤੱਕ ਇਹਨਾਂ ਕੋਲੋਂ 8 ਰਿਕਵਰ ਹੋਏ ਨੇ, ਕਾਰਾਂ 4 ਰਿਕਵਰ ਹੋਈਆਂ ਨੇ, ਪਿਸਟਲ 12 ਪਿਸਟਲ ਹੁੰਦੇ ਨੇ ਜਿਹੜੇ 12 ਰਿਕਵਰ ਹੋਏ ਨੇ, ਜਿੰਦਾ ਕਾਰਤੂਸ 4 ਰਿਕਵਰ ਹੋਏ ਨੇ, ਗੋਲਡ ਸੋਨਾ 403 ਗ੍ਰਾਮ, 2 ਚੇਨਾਂ ਤੇ ਇੱਕ ਹਾਰ ਰਿਕਵਰ ਹੋਇਆ, ਸਿਲਵਰ 1 ਕਿਲੋ 200 ਗ੍ਰਾਮ, ਚਰਸ 700 ਗ੍ਰਾਮ, ਆਈਸ ਨਾਂ ਦਾ ਕੋਈ ਨਸ਼ਾ ਹੁੰਦਾ ਹੈ 1 ਕਿਲੋ 10 ਗ੍ਰਾਮ। ਜਿਹੜੇ ਇਹਦੇ ਚ ਭਗੌੜੇ ਸੀ, ਜਿਹੜੇ ਕਿਸੇ ਨਾ ਕਿਸੇ ਕੇਸ 'ਚ ਸੰਗੀਨ ਕੇਸ 'ਚ ਭੱਜੇ ਹੋਏ ਸੀ, ਭਗੌੜੇ ਇਹਦੇ ਕੇਸ 'ਚ 7 ਫੜੇ ਗਏ ਨੇ। ਤੇ ਜਿਹੜੇ ਪ੍ਰੀਵੈਂਟਿਵ ਐਕਸ਼ਨ, ਮਤਲਬ ਕਿ ਜਿਹੜਾ ਮੁੱਢਲਾ ਐਕਸ਼ਨ ਲਿੱਤਾ ਗਿਆ, 27 ਬੰਦਿਆਂ ਤੇ ਮੁੱਢਲਾ ਐਕਸ਼ਨ ਲਿੱਤਾ ਗਿਆ। ਇਲੈਕਟ੍ਰਿਕ ਕੰਡੇ ਜਿਹਦੇ ਤੇ ਇਹ ਤੋਲ ਕੇ ਵੇਚਦੇ ਸੀ, 2 ਕਾਬੂ ਕੀਤੇ ਨੇ। ਸਿਲਵਰ ਫੋਇਲ ਜਿਹੜੇ ਨੇ 4, smack 110 gram, green plant 10 kilo. ਤੇ ਇਸ ਦੇ ਨਾਲ ਨਾਲ ਜਿਹੜੀ ਮੈਂ ਇੱਕ ਇਸ ਤੋਂ ਅਲੱਗ ਇਨਫੋਰਮੇਸ਼ਨ ਦੇਣੀ ਚਾਹੁੰਦਾ, ਪੰਜਾਬ ਪੁਲਿਸ ਨੇ ਨਾਕਿਆਂ ਦੇ ਦੌਰਾਨ, ਚੈਕਿੰਗ ਦੇ ਦੌਰਾਨ ਜਦੋਂ ਕਾਰਾਂ ਦੀ